ਸਤਿ ਸ਼੍ਰੀ ਅਕਾਲ ਜੀ। ਮੈਂ ramtex Parmar Randhawa collection ਤੋਂ ਬੋਲ ਰਹੀ ਹਾਂ। ਮੈਂ ਅੱਜ ਫਸਟ ਟਾਈਮ ਵੀਡੀਓ ਪਾ ਰਹੀ ਹਾਂ, ਜੋ ਕਿ ਲਾਈਵ ਪਾ ਰਹੀ। ਪਹਿਲਾਂ ਮੈਂ ਕੁਛ ਇਸ ਤਰ੍ਹਾਂ ਹੀ ਫੋਟੋਆਂ ਪਾ ਦਿੰਦੀ ਸੀ ਤੇ ਆਨਲਾਈਨ ਮੈਂ ਅੱਜ ਤੋਂ ਸਟਾਰਟ ਕਰ ਰਹੀ ਹਾਂ ਤੇ ਤੁਸੀਂ ਮੇਰੀ ਵੱਧ ਤੋਂ ਵੱਧ ਸਪੋਰਟ ਕਰਨਾ। ਇਹ ਜੋ ਸੂਟ ਹੈ, ਇਹ ramtex company ਦਾ, ਦੇਖੋ ਇਸ ਦਾ ਲੋਗੋ ਲੱਗਾ। ਸੌਰੀ, ਮੈਂ ਵੱਡੀਆਂ ਜੋ ਪਾਈਆਂ ਨਾ, ਇੱਕ ਵੀਡੀਓ ਪਾਈ, ਉਹਦੇ ਵਿੱਚ ਮੇਰੇ ਤੋਂ ramtex ਦਾ ਲੋਗੋ ਨਹੀਂ ਦਿਖਾ ਹੋਇਆ। ਤੇ ਇਹ ramtex ਦਾ ਕਾਟਨ ਮੁਸਲੀਨ ਦਾ ਸੂਟ ਹੈ। ਦੇਖੋ ਕਿੰਨੀ ਸੋਹਣੀ ਇਸ ਤੇ ਐਮਬ੍ਰੋਇਡਰੀ ਹੈ ਤੇ ਇਹ 6 ਮੀਟਰ ਹੈ ਨਾ, ਆਲ ਓਵਰ ਹੈ। ਇਸ ਤੇ ਬਹੁਤ ਸੋਹਣਾ ਜਿੱਦਾਂ ਹੈ ਨਾ, ਧਾਗੇ ਦਾ ਵਰਕ, ਗੱਠ ਵਰਕ ਜਿੱਦਾਂ। ਆਹ ਵੀ ਦੇਖੋ, ਤੁਸੀਂ ਲੋਗੋ ਦੇਖ ਸਕਦੇ ਹੋ, ਹੈ ਨਾ। ਤੇ ਇਹਦੀਆਂ ਬਾਹਾਂ ਵੀ ਅਲੱਗ ਹੋ ਗਈਆਂ, 3 ਮੀਟਰ ਇਹਦਾ ਸ਼ਰਟ ਦਾ ਤੇ 3 ਮੀਟਰ ਇਹਦੀ ਸਲਵਾਰ ਹੈ। ਤੇ ਸਲਵਾਰ ਵਿੱਚ ਵੀ ਦੇਖੋ ਕਿੰਨੀ ਸੋਹਣੀ ਬੂਟੀ ਹੈ ਨਾ, ਬਹੁਤ ਹੀ ਵਧੀਆ, ਬਹੁਤ ਹੀ ਸੌਫਟ। ਜੇ ਤੁਸੀਂ ਇਸ ਨੂੰ ਪਾਰਟੀ ਵੀਅਰ, ਸਕੂਲ ਟੀਚਰ, ਜੋ ਵੀ ਪ੍ਰੋਫੈਸਰ ਵਗੈਰਾ ਜਾਂ ਕੋਈ ਵੀ ਜਿੱਦਾਂ ਕੋਈ ਵੀ ਇਨਸਾਨ ਜਿੱਦਾਂ ਇਸ ਨੂੰ ਬਹੁਤ ਹੀ ਜਾਣੀ ਕਿ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈ। ਤੇ ਇਸ ਦਾ ਦੁਪੱਟਾ ਵੀ ਦੇਖੋ ਉਨਾ ਹੀ ਸੋਹਣਾ ਹੈ। ਕੋਈ ਤੁਹਾਨੂੰ ਕੁਛ ਨਹੀਂ ਕਰਾਉਣਾ ਪੈਣਾ ਇਹਨਾਂ ਸੂਟਾਂ ਤੇ। ਤੇ ਦੇਖੋ ਲੈਸ ਲੱਗੀ ਹੋਈ ਆ ਨਾ, ਤੇ ਸੂਟ ਦੇ ਵਿੱਚ ਕਢਾਈ ਆ। ਤੇ ਇਸ ਦੀ ਰੇਟ ਹੈਗਾ 1790 ਰੁਪਏ। ਇਸ ਦਾ ਰੰਗ ਤੁਸੀਂ ਦੇਖ ਸਕਦੇ ਹੋ, ਗ੍ਰੀਨ ਜਿਹਾ ਹੈ ਨਾ, ਮਹਿੰਦੀ ਵਰਗਾ, ਸੁੱਕੀ ਮਹਿੰਦੀ ਵਰਗਾ ਹੈ ਨਾ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਵਧੀਆ ਪਾਰਟੀ ਵੀਅਰ ਸੂਟ ਹੈ। ਤੇ ਇਸ ਦੇ ਵਿੱਚ ਅੱਠ ਕਲਰ ਹੈ। ਤੇ ਆਹ ਹੈਗਾ ਸਾਡੇ ਕੋਲ ਵਾਈਨ ਕਲਰ, ਤੇ ਇਹ ਹੈਗਾ ਮੂੰਗੀ ਜਿੱਦਾਂ ਹੁੰਦੀ ਆ, ਤੇ ਇਹਨੂੰ ਜ਼ਹਿਰ ਮੋਰਾ ਕਹਿ ਸਕਦੇ ਹੋ। ਤੇ ਇਹ ਗ੍ਰੇ ਹੈ, ਦੁਪੱਟੇ ਮੈਂ ਸਾਰਾ ਖੋਲ੍ਹ ਕੇ ਦਿਖਾ ਦੇਣਾ। ਇਹ ਰਸਟ ਕਲਰ ਹੈ ਤੇ ਇਹ ਥੋੜ੍ਹਾ ਲਾਈਟ ਜਿਹਾ, ਤੁਸੀਂ ਪਿੰਕ ਜਿਹਾ ਕਹਿ ਸਕਦੇ ਹੋ ਨਾ। ਇਹ ਫਿਰ ਇੱਕ ਹੋਰ ਆ ਗਿਆ ਜਿੱਦਾਂ ਮਹਿੰਦੀ ਸ਼ੇਡ ਹੈ ਨਾ। ਤੇ ਤੁਸੀਂ ਇਸ ਤਰ੍ਹਾਂ ਜਿੱਦਾਂ ਮਤਲਬ ਨਾ, ਜਿਹੜਾ ਵੀ ਕੋਈ ਸੂਟ ਲੈਣਾ ਹੋਵੇ, ਇਸ ਦਾ ਸਕਰੀਨਸ਼ਾਟ ਲੈ ਲੈਣਾ ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰਨਾ। ਤੇ ਇਹ ਸਾਡਾ ਮਤਲਬ Parmar Randhawa ਕਲੈਕਸ਼ਨ ਤੇ ਬਟਾਲੇ ਦੇ ਕੋਲ ਸਾਡਾ ਪਿੰਡ ਆ, ਤੇ ਪਿੰਡ ਦੇ ਵਿੱਚ ਸਾਡਾ ਘਰ ਦੇ ਵਿੱਚ ਬੁਟੀਕ ਆ। ਤੇ ਇਹ ਨੰਬਰ ਗੂਗਲ ਪੇ ਆ, ਤੇ ਤੁਸੀਂ ਕੰਟੈਕਟ ਨੰਬਰ ਇਹ ਤੁਸੀਂ ਨੋਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।